ਤੇ ਇੰਨਾ ਨੇ ਮੰਤਰੀਆਂ ਨੇ ਕੀਤੀਆਂ ਪਰ ਅੱਜ ਹੈਰਾਨੀ ਨਾਲ ਕਹਿਣਾ ਪੈ ਰਿਹਾ ਦੁੱਖ ਨਾਲ ਕਹਿਣਾ ਪੈ ਰਿਹਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੀ ਇੱਕ ਵੀ ਮੰਗ ਨੂੰ ਅਮਲੀ ਰੂਪ ਨਹੀਂ ਦਿੱਤਾ ਗਿਆ ਜਿਨ੍ਹਾਂ ਮੰਗਾ ਦਾ ਸਰਕਾਰ ਲੱਖਾਂ ਰੁਪਏ ਦੇ ਹੋਲਡ ਲਾ ਕੇ ਬੋਲ ਲਾ ਕੇ ਵੱਡੇ ਵੱਡੇ ਪ੍ਰਚਾਰ ਕਰ ਰਹੀ ਹੈ ਕਿ ਆਸੀਂ ਹਜ਼ਾਰਾਂ ਮੁਲਾਜ਼ਮ ਪੱਕੇ ਕਰ ਦਿੱਤੇ ਪਰ ਅਸਲ ਮੈਂ ਨਾ ਦੇ ਵੀ ਜਿਹੜੀ ਉਹ ਪਾਲਿਸੀ ਲੈ ਕੇ ਆਏ ਆ ਉਹਨਾਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ ਇਹਨਾਂ ਭੈਣਾ ਵਾਲੇ ਕਹਿ ਰਹੇ ਨੇ ਮਾਰ ਪੱਤੇ ਦੇ ਕੰਮ ਕਰਦੀਆਂ ਇਨਸੈਂਟਿਵ ਤੇ ਕੰਮ ਕਰਦੀਆਂ ਇਹਨਾਂ ਦੇ ਪੱਤੇ ਦੁੱਗਣੇ ਕਰਾਂਗੇ ਇੱਕ ਵੀ ਪੈਸੇ ਦਾ ਇਜ਼ਾਫਾ ਅਜ ਤੱਕ ਨਹੀਂ ਕੀਤਾ ਗਿਆ ਆ ਪੈਨਸ਼ਨ ਜਿਹੜੇ 80-80 ਸਾਲ ਦੇ ਆ ਸੜਕਾਂ ਤੇ ਰੋੜੇ ਨੇ ਜਿਨ੍ਹਾਂ ਦੀ ਇਹ ਉਮਰ ਕਰਾਚ ਬੈਠ ਕੇ ਆਰਾਮ ਨਾਲ ਜ਼ਿੰਦਗੀ ਕੱਟਣ ਦੀ ਹੈ ਅੱਜ ਕੀ ਇਹਨਾਂ ਦਾ ਖਸੂਰ ਹੈ ਬੇ ਕਮਿਸ਼ਨ ਰეკਮੈਂਡ ਕਰ ਰਿਹਾ ਹੈ ਤੇ ਇਹਨਾਂ ਦੀ ਪੈਨਸ਼ਨ ਦੁਹਾਈ 2.96 ਗੁਣਾਕ ਨਾ ਕੀਤੀ ਜਾਵੇ ਪਰ ਇਹ ਸਰਕਾਰ ਆਪਣੀ ਉਸ ਗੱਲ ਤੋਂ ਭੱਜ ਗਈ ਹੈ ਅਸੀਂ ਇਹ ਕਹਿ ਰਹੇ ਆ ਸਾਡਾ ਮਹंगाई ਪਤਾ ਕਿੰਦੋਂ ਨਾਲ ਲਿੰਕ ਦਾ ਇਹ ਨੂੰ ਲਿੰਕ ਰੈਨ ਦਿੱਤਾ ਜਾਵੇ ਅੱਜ ਸਾਡਾ 30% ਮਹंगाई ਪਤਾ ਠੰਡੇ ਬਸਤੇ ਚ ਪਾ ਕੇ ਰੱਖ ਦਿੱਤਾ ਗਿਆ ਹੈ ਅੱਜ 9 ਸਾਲ ਵੀਰ ਜਾਣ ਦੇ ਆਵਾਜ਼ ਦੀ ਇਹ ਕਮਿਸ਼ਨ ਦੀ ਰਿਪੋਰਟ ਦਾ ਦੂਜਾ ਹਿੱਸਾ ਸਰਕਾਰ ਲਾਗੂ ਕਰਨ ਵਾਸਤੇ ਤਿਆਰ ਨਹੀਂ ਤੇ ਇਹ ਕਮਿਸ਼ਨ ਦੇ ਬਕਾਏ ਇਹਨਾਂ ਨੇ ਰੋਕ ਕੇ ਰੱਖ ਦਿੱਤੇ ਤੇ ਕਦੇ ਕਹੇ 36 ਕਿਸ਼ਤਾਂ ਤੇ ਕਦੇ 42 ਕਿਸ਼ਤਾਂ ਲੋਕੀ ਆਪਣੇ ਬਕਾਏ ਭੁੱਲ ਗਏ ਨੇ ਅੱਜ ਜਿਹੜੇ ਨਵੇਂ ਸਾਡੇ ਧੀਆ ਪੈਣ ਭਾਤੀ ਹੋ ਰਹੇ ਨੇ ਉਹਨਾਂ ਨੂੰ ਕਹਿੰਦੇ ਤੇ ਸਕੇਲਰਾਂ ਨੂੰੜਿਆ ਜਾ ਰਿਹਾ ਤੇ ਉਹਨਾਂ ਦੇ ਉੱਤੇ 3 ਸਾਲ ਮੁੰਲੀ ਤਰਫਾ ਖੋਪੀ ਜਾ ਰਹੀ ਹੈ ਜ਼ਬਰਦਸਤੀ ਇਸ ਦੇ ਬਾਵਜੂਦ ਹਾਈ ਕੋਰਟਾ ਸੁਪਰੀਮ ਕੋਰਟਾ ਹੱਕ ਤੇ ਫੈਸਲੇ ਦੇ ਰਹੀਆਂ ਮੁਲਾਜ਼ਮਾਂ ਦੇ ਪਰ ਬੇਈਮਾਨ ਇੱਕ ਵੀ ਫੈਸਲਾ ਲਾਗੂ ਕਰਨ ਵਾਸਤੇ ਤਿਆਰ ਨਹੀਂ ਉਦੋਂ ਵਾਰ ਐਲਪੀਆਂ ਬਾਹਰ ਅਗਲੀਆਂ ਕੋਰਟਾਂ 'ਚ ਜਾ ਰਹੇ ਐ ਇਸ ਕਰਕੇ ਤੁਹਾਡਾ ਗੁੱਸਾ ਵਧਾਇਆ ਜਾਏ ਜਾਇ ਜਿਹੜਾ ਅਸੀਂ ਅੱਜ ਐ ਜੁਨੀ ਚੌਂਕ ਦੇ ਦੌਰਾਨ ਲੋਕਾਂ ਦੀ ਕਚਹਿਰੀ ਚ ਲੈ ਕੇ ਆਏ ਆ ਅਸੀਂ ਕਿਸੇ ਗੱਲ ਤੋਂ ਭੱਜਦੇ ਨਹੀਂ ਸਾਡਾ ਬੜਾ ਸਪੱਸ਼ਟ ਐਲਾਨ ਹੈ ਇਹ ਮੀਟਿੰਗ ਅਸੀਂ ਮੁੱਖ ਮੰਤਰੀ ਨਾਲ ਕਰਨੀ ਹੈ ਇਹ ਤੋਂ ਥੱਲੇ ਜੇ ਮੀਟਿੰਗ ਸਾਨੂੰ ਇੱਥੇ ਦੇਣਗੇ ਉਹ ਸਾਨੂੰ ਕੋਲਵਾਂ ਨਹੀਂ ਕਿਉਂਕਿ ਅਸੀਂ ਪਿਛਲੇ 25 ਤਰੀਕ ਨੂੰ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਕਰਕੇ ਆ ਗਏ ਆ ਇਸ ਕਰਕੇ ਅੱਜ ਲੋਕਾਂ ਦੀ ਕਚਹਿਰੀ ਜਾਵਾਂਗੇ ਗੱਲੇ ਵਾਦੇ ਸਾਡੇ ਨਾਲ ਨਹੀਂ ਕੀਤੇ ਲੋਕਾਂ ਨਾਲ ਦੀ ਵਾਰੇ ਕੀਤੇ ਹੈ ਲੋਕਾਂ ਨੂੰ ਦਾਗ ਦਿਮਾਗੇ ਮਗ ਆਈ ਤੇ ਨਕ ਪਾਵਾਂਗੇ ਨਸ਼ਿਆ ਦੀ ਅਸੀਂ ਕੰਦੀ ਲਾਵਾਂਗੇ ਅੱਜ ਘਰ ਘਰ ਨਸ਼ਾ बिक ਰਿਹਾ ਹੈ ਤੇ ਮੰਤਰੀ ਤੇ ਪੁਲਿਸ ਤੇ ਟਾਲਾ ਲਾਵਕਾਰੀਆ ਨੇ ਅੱਗੇ ਜਿਹੜਾ ਅਮਰ ਕਰੂਮ ਜੀ ਗੱਲ ਕਰਦੇ ਨੇ ਅੱਜ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਥਾਣਿਆਂ ਦੇ ਵਿੱਚ ਕਰੰਟ ਲਾ ਲਾ ਕੇ ਕੁੱਟ-ਕੁੱਟ ਕੇ ਮਾਰਿਆ ਜਾ ਰਿਹਾ ਹੈ ਇਹ ਸਗੇ ਲੜਾਈ ਸਾਡੀ ਕੱਲਿਆ ਦੀ ਨਹੀਂ ਇਹ ਲੜਾਈ ਸਮੁੱਚੀ ਉਸ ਲੁਕੀ ਯਾਰੀ ਜਮਾਤ ਦੀ ਹੈ ਜੇ ਜਮਾਤ ਦੇ ਵਿੱਚੋਂ ਤੁਸੀਂ ਆਇਓ ਆਹ ਆਣ ਵਾਲੇ ਸਮੇਂ 'ਚ ਉਹਨਾਂ ਧੀਆਂ ਪੁੱਤਾਂ ਨੂੰ ਨੌਜਵਾਨਾਂ ਨੂੰ ਕਿਸਾਨਾਂ ਨੂੰ ਮੇਂ ਜ਼ਮੀਨ ਦੇ ਲੋਕਾਂ ਨੂੰ ਸਾਰੇ ਨੂੰ ਨਾਂ ਲੈ ਕੇ ਸਰਕਾਰ ਦੀ ਕੱਖੀ ਨੂੰ ਹੱਥ ਪਾਈਏ ਇਹਾਂ ਸ਼ਬਦਾਂ ਦੇ ਨਾਲ ਜਾਇਜ ਜਨਤਾ ਜੈਸਾ ਅੱਜ ਤਲਣ ਵਾਲੇ ਲੋਕਾਂ ਦੀ